ਪਰਮਾਤਮਾ ਬਹੁਤ ਸਿਆਣਾ ਸੀ, ਉਹਨੇ ਬੰਦੇ ਨੂੰ ਬੋਲਣ ਵਾਸਤੇ ਜ਼ੁਬਾਨ ਦਿੱਤੀ। ਦੰਦਾਂ ਦਾ ਕੰਮ ਕੱਲਾ ਰੋਟੀ ਨੂੰ ਚਿੱਥਣਾ ਨਹੀਂ ਆ, ਦੰਦ ਵੀ ਜ਼ੁਬਾਨ ਨੂੰ ਕੰਟਰੋਲ 'ਚ ਰੱਖਦੇ ਆ। ਵੀ ਕਦੇ ਕੋਈ ਗੱਲ ਇਹੋ ਜਿਹੀ ਨਾ ਪਰੇ ਪੰਚਾਇਤ 'ਚ ਕਰ ਪਵੀਂ, ਦਸਾਂ ਬੰਦਿਆਂ 'ਚ ਕਰ ਪਵੀਂ, ਜੇ ਹੋਣ ਲੱਗੇ ਤੇ ਦੰਦ ਅੱਗੇ ਕਰ ਲਵੀਂ ਤੇ ਘੁੱਟ ਲਵੀਂ ਉਹਨੂੰ। ਪਰ ਫਿਰ ਵੀ ਤੇਰੇ ਕੋਲੋਂ ਗੱਲ ਨਿਕਲ ਜਾਵੇ ਤੇ ਅਗਲੇ ਬੰਨੇ ਮਹਾਰਾਜ ਨੇ ਇੱਕ ਸੇਫਟੀ ਕਵਚ ਹੋਰ ਦੇ ਦਿੱਤਾ, ਅਗਲੇ ਬੰਨੇ ਬੰਦੇ ਨੂੰ ਬੁੱਲ੍ਹ ਦੇ ਦਿੱਤੇ ਵੀ ਰੋਕ ਲਾ ਗੱਲ ਜੇ ਰੋਕੀ ਜਾਂਦੀ ਆ। ਤੇ ਗੱਲ ਕਹਿੰਦੀ ਆ ਮੈਨੂੰ ਮੂੰਹ ਚੋਂ ਕੱਢ, ਮੈਂ ਤੈਨੂੰ ਪਿੰਡੋਂ ਕਢਾ ਦੇਣੀ। ਕਈਆਂ ਦੇ ਗੱਲਾਂ ਕਰਕੇ ਪਿੰਡਾਂ 'ਚ ਅਜੇ ਤੱਕ ਪੱਬ ਨਹੀਂ ਲੱਗੇ ਹੁੰਦੇ। ਹੁੰਦਾ ਉਹਨਾਂ ਕੋਲ ਸਾਰਾ ਕੁਝ, ਸਿਆਣੇ ਵੀ ਹੁੰਦੇ ਆ, ਪੈਸਾ ਧੇਲਾ ਵੀ ਹੁੰਦਾ ਵਾ, ਗੱਡੀ ਕੋਠੀ ਵੀ ਚੰਗੀ ਹੁੰਦੀ ਆ, ਪਰ ਇਹਦੇ ਤੇ ਕੰਟਰੋਲ ਕਰਨਾ ਬਹੁਤ ਔਖਾ। ਇੱਕ ਪਤੇ ਦੀ ਗੱਲ ਦੱਸਾਂ, ਇੱਕ ਹੁੰਦੀ ਆ ਜੀਭ ਤੇ ਇੱਕ ਹੁੰਦੀ ਆ ਜ਼ੁਬਾਨ। ਤੁਸੀਂ ਆਖੋਗੇ ਇੱਕੋ ਚੀਜ਼ ਹੀ ਆ, ਇੱਕ ਇੱਕ ਕਿਹੜੀ ਹੁੰਦੀ ਆ? ਉਹਨੂੰ ਹੀ ਜੀਭ ਆਖੀਦਾ, ਉਹਨੂੰ ਹੀ ਜ਼ੁਬਾਨ ਆਖੀਦਾ। ਨਹੀਂ, ਇੱਕ ਜੀਭ ਹੁੰਦੀ ਆ, ਇੱਕ ਜ਼ੁਬਾਨ ਹੁੰਦੀ ਆ। ਜ਼ੁਬਾਨ ਤੇ ਕੰਟਰੋਲ ਰੱਖੋ, ਰਿਸ਼ਤੇ ਬਚੇ ਰਹਿਣਗੇ। ਜੀਭ ਤੇ ਕੰਟਰੋਲ ਰੱਖੋ, ਢਿੱਡ ਬਚਿਆ ਰਹੂਗਾ।